ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਖੁਦਾ ਤੁਹਾਨੂੰ ਬਰਕਤ ਦੇਵੇ, ਖੁਦਾ ਤੁਹਾਨੂੰ ਬਲੈਸ ਕਰੇ। ਔਰ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਯੀਸ਼ੂ ਦੇ ਜ਼ਿੰਦਾ ਅਤੇ ਜਲਾਲੀ ਨਾਂ ਦੇ ਵਿੱਚ ਠੀਕ ਹੋਵੋਗੇ। ਅਸੀਂ ਖੁਦਾ ਦਾ ਸ਼ੁਕਰ, ਖੁਦਾ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਲਈ। ਖੁਦਾ ਨੇ ਅੱਜ ਦਾ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਦਿੱਤਾ ਹੈ ਕਿ ਅਸੀਂ ਉਹਦਾ ਸ਼ੁਕਰ, ਉਹਦਾ ਧੰਨਵਾਦ ਕਰੀਏ। ਮੈਂ ਆਪਣਾ ਤਨ ਮਨ ਨੂੰ ਯਿਸੂ ਜੀ ਤੇਰੇ ਨਾਮ ਵਿੱਚ ਰੰਗਣਾ ਹੈ। ਮੈਂ ਆਪਣੇ ਤਨ ਮਨ ਨੂੰ ਯਿਸੂ ਜੀ ਤੇਰੇ ਨਾਮ ਵਿੱਚ ਰੰਗਣਾ ਹੈ। ਮੈਂ ਸਿਰਫ ਯਿਸੂ ਨਾਸਰੀ ਤੋਂ ਹੀ ਮੰਗਣਾ ਹੈ। ਮੈਂ ਸਿਰਫ ਯਿਸੂ ਨਾਸਰੀ ਤੋਂ ਹੀ ਮੰਗਣਾ ਹੈ। ਉਹ ਜੀਵਨ ਦਾ ਦਾਤਾ ਹੈ। ਉਹ ਉਹਦੇ ਦਰ ਤੋਂ ਹੀ ਮੈਂ ਮੰਗਣਾ ਏ। ਮੈਂ ਆਪਣੇ ਪ੍ਰਭੂ ਯਿਸੂ ਮਸੀਹ ਨਾਸਰੀ ਤੋਂ ਹੀ ਮੰਗਣਾ ਹੈ। ਮੈਂ ਨਿਹਚਾ ਨਾਲ ਉਹਦੇ ਦਰ ਤੇ ਆਇਆ ਹਾਂ ਤੇ ਮੇਰੇ ਯਿਸੂ ਨਿਹਚਾ ਨੂੰ ਨਹੀਂ ਤੋੜਦਾ। ਉਹ ਟੁੱਟੇ ਦਿਲ ਹੈ ਸਾਡੇ ਜੋੜਦਾ। ਉਹ ਸਾਡੇ ਟੁੱਟੇ ਦਿਲ ਹੈ ਜੋੜਦਾ। ਮੈਂ ਆਪਣੇ ਆਤਮਾ ਨੂੰ ਯਿਸੂ ਨਾਮ ਨਾਲ ਜੋੜਨਾ ਹੈ। ਮੇਰੇ ਸੋਚਣ ਤੋਂ ਪਹਿਲਾਂ ਜਾਣ ਲੈਂਦਾ ਤੂੰ। ਮੇਰੇ ਸੋਚਣ ਤੋਂ ਪਹਿਲਾਂ ਜਾਣ ਲੈਂਦਾ ਤੂੰ। ਮੰਗਣ ਤੋਂ ਪਹਿਲਾਂ ਪਹਿਚਾਣ ਲੈਂਦਾ ਤੂੰ। ਮੈਂ ਯਿਸੂ ਜੀ ਤੈਨੂੰ ਯਾਦ ਰੱਖਾਂ ਹਰ ਪਲ, ਕਿਉਂਕਿ ਤੂੰ ਹੀ ਹੈ ਮੇਰੀ ਹਰ ਮੁਸ਼ਕਲ ਦਾ ਹੱਲ। ਮੈਂ ਯਿਸੂ ਜੀ ਯਾਦ ਰੱਖਾਂ ਤੈਨੂੰ ਹਰ ਪਲ, ਕਿਉਂਕਿ ਤੂੰ ਹੀ ਹੈ ਮੇਰੀ ਹਰ ਮੁਸ਼ਕਲ ਦਾ ਹੱਲ। ਮੈਂ ਜਦੋਂ ਵੀ ਡਿੱਗ ਜਾਵਾਂ, ਮੈਂ ਤੇਥੋਂ ਯਿਸੂ ਜੀ ਨਾਸਰੀ ਜੀ ਨਵਾਂ ਬਲ ਪਾਵਾਂ। ਮੈਂ ਜਦ ਵੀ ਡਿੱਗ ਜਾਵਾਂ, ਮੈਂ ਯਿਸੂ ਜੀ ਨਾਸਰੀ ਜੀ ਤੁਹਾਡੇ ਤੋਂ ਨਵਾਂ ਬਲ ਪਾਵਾਂ। ਮੈਨੂੰ ਦੇ ਤੂੰ ਯਿਸੂ ਜ਼ਿੰਦਗੀ ਦਾ ਨਵਾਂ ਢੰਗ। ਮੈਨੂੰ ਦੇ ਤੂੰ ਜ਼ਿੰਦਗੀ ਦਾ ਯਿਸੂ ਕੋਈ ਨਵਾਂ ਢੰਗ। ਮੈਂ ਆਪਣੇ ਤਨ ਮਨ ਨੂੰ ਯਿਸੂ ਨਾਮ ਵਿੱਚ ਰੰਗਣਾ ਏ, ਯਿਸੂ ਨਾਮ ਵਿੱਚ ਰੰਗਣਾ ਏ, ਯਿਸੂ ਨਾਮ ਵਿੱਚ ਰੰਗਣਾ ਏ। ਗੌਡ ਬਲੈਸ you ਸਾਰਿਆਂ ਨੂੰ।